26ਵੀਂ ਕਬੱਡੀ ਕੱਪ ਜਨਵਰੀ ਮਹੀਨੇ ਦੇ ਵਿੱਚ ਕਰਵਾਇਆ ਜਾਵੇਗਾ।
ਬਹੁਤ ਹੀ ਚੋਟੀ ਦਾ ਮੁਕਾਬਲਾ ਮੇਰੇ ਮਿੱਤਰੋ ਸ਼ੁਰੂ ਕੀਤਾ ਗਿਆ।
ਸੇਵਕ ਬਹੁਤ ਸੋਹਣਾ ਅੱਜ ਖੇਡਿਆ, ਦਿਲੋਂ ਦੁਆਵਾਂ ਨੇ। ਅਜੇ ਕਿਸਾਨੇ ਨੇ ਸੱਤ ਕਬੱਡੀਆਂ ਪਾਈਆਂ, ਪੰਜ ਨੰਬਰ ਲਏ ਨੇ। ਸੇਵਕ ਦੁਤਾਲ ਨੇ ਸੱਤ ਰੇਡਾਂ ਪਾਈਆਂ ਤੇ ਸੱਤੇ ਨੰਬਰ ਲਏ ਨੇ। ਰੇਡਰ ਕਹਿੰਦੇ ਸੇਵਕ ਦੁਤਾਲ ਪਿੰਡ ਵਾਲਾ। ਕਾਲੂ ਨੇ ਤਿੰਨ ਟੱਚ, ਦੋ ਜੱਫੇ ਨੇ। ਕਾਲੂ ਥਰਾਜ ਵਾਲਾ ਜਾਫੀ ਹੈ।
ਲਓ, ਦੋਨੋਂ ਥਰਾਜ ਦੀ ਬੈਸਟ ਹੈ, ਫਿਰ ਗੱਲ ਇੱਥੇ ਮੁੱਕਦੀ ਹੈ।
ਰੇਡਰ ਹੈ।
ਫਸਟ ਕਿਹੜੀ ਹੈ? ਅੱਜ ਦੀ ਟੀਮ ਫਸਟ ਆ ਜਾਏ ਤੇ ਮੁੱਲਾਂਪੁਰ ਅਖਾੜੇ ਵਾਲੇ ਸਾਰੇ ਬੱਚੇ ਵੀ ਆਪਣੇ ਨਾਲ ਆ ਜਾਣਗੇ। ਓਮਵੀਰ ਪਹਿਲਵਾਨ। ਗੁਰਦਾਸ ਰਾਮ ਜੀ, ਮੈਨੂੰ ਲੱਗਦਾ ਠੰਡ ਕਰਕੇ ਘਰੇ ਚਲੇ ਗਏ। ਸਮੇਂ ਸਿਰ ਜਿਹੜਾ ਉਹਨਾਂ ਨੂੰ ਵੀ ਬਹੁਤ ਬਹੁਤ। ਓਮਵੀਰ ਆ ਜਾਓ ਨਾਲ। ਓਮ ਟੀਮ ਆਵੇਗੀ, ਪਹਿਲਾਂ ਸੈਕੰਡ ਪ੍ਰਾਈਜ਼ ਦਿੱਤਾ ਜਾ ਰਿਹਾ। ਓਮਵੀਰ ਸਾਹਮਣੇ ਦੇਖ, ਓਮਵੀਰ ਪਹਿਲਵਾਨ। ਧਰਮਿੰਦਰ ਪਹਿਲਵਾਨ, ਗੋਲੂ ਪਹਿਲਵਾਨ ਜੀ, ਰਵੀ ਪਹਿਲਵਾਨ ਜੀ, ਉਹਨਾਂ ਦੀ ਮਿਹਨਤ ਹੈ। ਵੱਡੀ ਮੁਬਾਰਕਬਾਦ ਅੱਜ ਦੇ ਦਿਨ ਦੇ ਜਿਹੜੇ 75 ਕਿਲੋ ਦੇ ਟਾਪ ਦੇ ਦੁਆਬੇ, ਹਰਿਆਣਾ, ਮਾਝਾ, ਮਾਲਵਾ, ਪੁਆਧ। ਇਸ ਵਾਰੀ ਮੇਰੇ ਬਾਅਦ, ਅਗਲੀ ਵਾਰ ਬਾਬਾ ਨਾਨਕ। ਸੱਤ ਟੀਮ ਆ ਥਰਾਜ ਵਾਲੇ ਸੇਵਕ, ਉਹਨਾਂ ਨੂੰ ਸਾਡੇ ਸਮੁੱਚੇ ਜਿਹੜੇ ਮੁੱਲਾਂਪੁਰ ਅਖਾੜੇ ਦੇ ਬੱਚੇ ਵੀ ਨਾਲ ਆ ਜਾਣਗੇ। ਆ ਜਾਓ ਭਲਵਾਨ, ਨਾਲ ਆ ਜਾਓ ਸਾਰੇ। ਫਸਟ ਟੀਮ, ਹਾਂਜੀ, ਫਸਟ ਟੀਮ।
ਕੱਸ ਦੇ, ਕੱਸ ਦੇ ਚੰਗੀ ਤਰ੍ਹਾਂ।
ਥਰਾਜ ਮੁੱਲਾਂਪੁਰ ਗਰੀਬਦਾਸ ਦੇ ਕੱਪ ਦੀ ਜਿਹੜੀ 75 ਕਿਲੋ ਦੀ ਫਸਟ ਟੀਮ ਬਣੀ ਹੈ, ਥਰਾਜ ਪਿੰਡ। ਨਾਲ ਆ ਜਾ, ਕਾਹਨੂੰ ਪਿੱਛੇ ਪਿੱਛੇ ਹੋਈ ਜਾਂਦਾ। ਬੈਸਟ ਸਟਾਪਰ ਕਾਲੂ ਦੇ ਨਾਲ ਸੰਦੀਪ। ਜਿਹੜੇ ਅੱਗੇ ਬਲੇਵਾ ਦੇ ਨਾਲ।
ਇੱਕ ਮਿੰਟ ਜੀ।
ਸੇਵਕ। 2-2 ਕਿਲੋ ਘੇ ਸੀ, ਪਰ ਆਪਾਂ 5 ਕਿਲੋ ਘੇ ਜਿਹੜਾ ਦੋਨਾਂ ਨੂੰ ਸਾਂਝਾ ਦੇ ਰਹੇ ਆ। ਬੋਲੇ ਸੋ ਨਿਹਾਲ।
ਬਹੁਤ ਬਹੁਤ ਧੰਨਵਾਦ ਭਰਾਵਾਂ ਦਾ।
ਰਵੀ ਜੀ, ਕਿਸ ਤਰ੍ਹਾਂ ਦਾ ਰਿਹਾ ਅੱਜ ਦਾ ਕਬੱਡੀ ਕੱਪ ਤੇ ਕੀ ਕਹਿਣਾ ਚਾਹੋਗੇ ਨੈਕਸਟ ਡੇ ਬਾਰੇ? ਕੱਲ ਨੂੰ ਕਿਹੋ ਜਿਹੇ ਮੁਕਾਬਲੇ ਨੇ, ਸੁਨੇਹਾ ਕੀ ਦੇਣਾ ਚਾਹੋਗੇ?
ਸਰ, ਅੱਜ ਦੂਜਾ ਦਿਨ ਸੀ ਜੀ। ਮੈਂ ਬਹੁਤ ਧੰਨਵਾਦ ਕਰਾਂਗਾ ਸਾਡੇ ਰੈਫਰੀ ਤੇ ਜਿੰਨੇ ਵੀ ਸਾਡੇ ਕਮੈਂਟੈਂਟ ਜਿਹੜੇ ਵੀ ਖੜੇ ਸੀ ਜੀ, ਇਹਨਾਂ ਨੇ ਪੂਰਾ ਹੌਸਲਾ ਅਫਜ਼ਾਈ ਤੱਕ। ਹੁਣ ਵੀ ਦੇਖੋ 8:30, 9 ਵੱਜ ਚੁੱਕੇ ਆ ਜੀ। ਕੋਈ ਵੀ ਲੜਾਈ ਝਗੜਾ, ਕੋਈ ਵੀ ਸੱਟ ਪੇਟ, 2 ਦਿਨ ਹੋ ਗਏ ਜੀ, ਬਹੁਤ ਸੁੱਖ ਸ਼ਾਂਤੀ ਨਾਲ ਆਪਣਾ ਪ੍ਰੋਗਰਾਮ ਚੱਲ ਰਿਹਾ ਤੇ ਕੱਲ੍ਹ ਨੂੰ ਇਹਨਾਂ ਦੇ ਸਦਕੇ ਹੀ ਆਪਾਂ ਵੱਡਾ ਜਿਹੜਾ ਬੁਲਟ ਰੱਖੇ ਹੋਏ ਆ ਜੀ। ਬਾਈ ਇਹਨਾਂ ਦੀ ਬੇਨਤੀ ਹੈ ਕਿ ਸਵੇਰੇ ਸਾਝਰੇ ਆ ਕੇ ਆਪਣਾ ਵਜਨ ਲੈ ਕੇ ਜੀ ਆਪਣਾ ਕਾਰਵਾਈ ਪਾਉਣ ਜੀ। ਤੇ ਇਹਨਾਂ ਦਾ ਹੀ ਧੰਨਵਾਦ ਕਰਦੇ ਹਾਂ ਕਿ ਜੀ ਗਾਹਾਂ ਨੂੰ ਹਰ ਸਾਲ ਦੀ ਇਸੀ ਜਿਹੜੇ ਆਪਾਂ ਦਸੰਬਰ 'ਚ ਕੁਸ਼ਤੀ ਕਰਾਉਂਦੇ ਸੀ ਜੀ, ਅਸੀਂ ਉਹਨੂੰ ਚੇਂਜ ਕਰਕੇ ਆ ਕਬੱਡੀ ਕਰਾਈ ਹੈ, ਕਿਉਂਕਿ ਹਰੇਕ ਕਹਿੰਦਾ ਕਿ ਜੀ ਭਲਵਾਨੀ ਆਪ ਭਲਵਾਨ ਨੂੰ ਹੋ ਕੇ ਕਿ ਭਲਵਾਨੀ ਕਰਵਾ ਰਹੇ ਆ। ਇਸ ਕਰਕੇ ਅਸੀਂ ਇਸ ਵਾਰ ਕਬੱਡੀ ਨੂੰ ਪਹਿਲ ਰੱਖਦੇ ਹੋਏ
ਕੀਤਾ ਕੁਛ ਨਾ ਕੁਛ ਖੇਡ ਦੇ ਵਿੱਚ ਕੁਸ਼ਤੀ ਨੂੰ ਲੈ ਕੇ।
ਹਾਂਜੀ। ਤੇ ਅੱਜ ਜਿਹੜੇ 50 ਸਾਲੀ ਬਜ਼ੁਰਗਾਂ ਨੇ ਵੀ ਆਪਣੇ ਜੌਹਰ ਦਿਖਾਏ ਆ, ਬਹੁਤ ਅੱਛਾ ਲੱਗਿਆ ਉਹਨਾਂ ਦੇ ਜੌਹਰ ਦੇਖ ਕੇ ਜੀ।
ਠੀਕ ਹੈ ਜੀ।
ਤੇ ਹਰ ਸਾਲ ਅਸੀਂ ਕੁਛ ਨਾ ਕੁਛ ਇਹੀ ਚੇਂਜਿੰਗ ਲਿਆਵਾਂਗੇ ਖੇਡ 'ਚ ਕਿ ਜਿਹੜਾ ਪਬਲਿਕ ਘੱਟ ਆਉਂਦੀ ਹੈ, ਜਿਹੜੇ ਤੁਸੀਂ ਲਾਈਵ ਟੀਵੀ ਵਗੈਰਾ ਕਰ ਦਿੰਦੇ ਆ ਕਿ ਗਰਾਊਂਡਾਂ 'ਚ ਦਰਸ਼ਕ ਵੱਧ ਦੇਖਣ ਆਉਣ ਜੀ। ਅਸੀਂ ਤਾਂ ਆਹੀ ਚਾਹੁੰਦੇ ਹਾਂ, ਜਿਸ ਤਰ੍ਹਾਂ ਕ੍ਰਿਕਟ ਪ੍ਰੇਮੀ ਕ੍ਰਿਕਟ ਨੂੰ ਦੇਖਣ ਵਾਸਤੇ ਉਹ ਮਤਲਬ ਟਿਕਟਾਂ ਘੱਟ ਪੈ ਜਾਂਦੀਆਂ, ਤੇ ਇਸ ਤਰ੍ਹਾਂ ਹੀ ਕਬੱਡੀ ਦੇ ਕੁਸ਼ਤੀ ਨੂੰ ਦੇਖਣ ਵਾਸਤੇ ਮੈਦਾਨ ਉਸ ਤਰ੍ਹਾਂ ਹੀ ਦਰਸ਼ਕਾਂ ਤੇ ਪ੍ਰਸ਼ੰਸਕਾਂ ਦਾ ਭਰਨਾ। ਧੰਨਵਾਦ ਜੀ।
ਸੁਨੇਹਾ ਕੀ ਦੇਣਾ ਚਾਹੁੰਦੇ ਹੋ ਕੱਲ੍ਹ ਵਾਸਤੇ?
ਬਸ ਸਰ, ਪਰਮਾਤਮਾ ਇਸ ਤਰ੍ਹਾਂ ਹੀ ਆਪਣਾ ਅੱਜ ਜਿਸ ਤਰ੍ਹਾਂ ਸੂਰਜ ਦੇਵਤਾ ਨੇ ਦੇਖੋ ਸਵੇਰੇ 8 ਵਜੇ, ਇਸ ਤਰ੍ਹਾਂ ਹੀ ਸੂਰਜ ਦੇਵਤਾ ਨੂੰ ਬੇਨਤੀ ਕਰਦੇ ਹਾਂ ਕਿ ਸਵੇਰੇ ਉਹ ਫੇਰ ਸਾਨੂੰ ਪ੍ਰਕਾਸ਼ ਦੇਣ ਤੇ ਅਸੀਂ ਜੀ ਉਹ ਪ੍ਰਕਾਸ਼ ਦਿਹਾੜਾ ਮਨਾ ਕੇ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ ਅਸੀਂ ਕੀਤਾ ਔਰ ਇੰਨਾ ਪ੍ਰੋਗਰਾਮ ਕਰਿਆ ਹੋਇਆ ਜੀ, ਉਹਨਾਂ ਦੇ ਬਸ ਮਿਹਰ ਰਹੇ ਜੀ।
ਗੌਰਵ ਜੀ, ਕਿਸ ਤਰ੍ਹਾਂ ਦੇ ਰਹੇ ਅੱਜ ਦੇ ਮੈਚ ਤੇ ਜ਼ਿਆਦਾਤਰ ਤੁਹਾਡੇ ਵੱਲੋਂ ਸਪਾਂਸਰ ਕੀਤੀਆਂ ਟੀਮਾਂ ਨੇ ਜਿੱਤ ਪ੍ਰਾਪਤ ਕੀਤੀ ਹੈ, ਕਿਵੇਂ ਲੱਗਦਾ?
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਮੈਚ ਹੋਇਆ ਜੀ ਤੇ ਇਕੱਠ ਵੀ ਬਹੁਤ ਵਧੀਆ ਸੀਗਾ ਤੇ ਪਰਮਾਤਮਾ ਦੀ ਕਿਰਪਾ ਨਾਲ ਦੋਹੇ ਟੀਮਾਂ ਜੀ ਮੈਂ ਸੱਦੀਆਂ ਹੋਈਆਂ ਸੀਗੀਆਂ ਫਾਈਨਲ 'ਚ, ਦੋਹੇ ਆਪਣੀਆਂ ਟੀਮਾਂ ਫਾਈਨਲ 'ਚ ਪਹੁੰਚੀਆਂ। ਇਹਦੇ ਕਰਕੇ ਇੱਕ ਫਾਈਨਲ ਜਿੱਤੀ ਹੈ ਜੀ, ਇੱਕ ਮਤਲਬ ਆਪਣਾ ਫਸਟ ਆਈ ਹੈ, ਇੱਕ ਸੈਕਿੰਡ ਆਈ ਹੈ ਜੀ।
ਦੋਨੋਂ ਕਾ ਇੱਕ? ਠੀਕ ਹੈ।
ਹਾਂਜੀ।
ਦੋਨੋਂ ਫਾਈਨਲ?
ਹਾਂਜੀ, ਦੋਨੋਂ ਫਾਈਨਲ 'ਚ ਆਈਆਂ।
55 ਕਿਲੋ ਜਾਂ?
ਨਹੀਂ, 75 ਕਿਲੋ ਜੀ।
75 ਕਿਲੋ।
ਹਾਂਜੀ।
ਤੇ ਹੋਰ ਮੈਚ ਕਿਸ ਤਰ੍ਹਾਂ ਦੇ ਰਹੇ?
ਹੋਰ ਵੀ ਬਹੁਤ ਵਧੀਆ ਹੋਏ ਜੀ। ਆਪਣਾ ਇੱਕ ਟਾਈ ਉਹ ਮੈਚ ਹੋਇਆ ਸੀਗਾ 55 ਕਿਲੋ ਦਾ ਤੇ ਉਹ ਵੀ ਬਹੁਤ ਵਧੀਆ ਮੈਚ ਹੋਇਆ ਜੀ। ਤੇ ਇੱਕ ਆਪਣਾ ਸ਼ੋਅ ਮੈਚ ਹੋਇਆ ਸੀਗਾ 40 ਸਾਲਾਂ ਤੋਂ ਉੱਪਰ ਦਾ ਜੀ, ਉਹ ਵੀ ਬਹੁਤ ਵਧੀਆ ਹੋਇਆ। ਬਹੁਤ ਵਧੀਆ ਟੂਰਨਾਮੈਂਟ ਹੋਇਆ ਤੇ ਬਾਕੀ ਕੱਲ੍ਹ ਨੂੰ ਆਪਣਾ ਓਪਨ ਦੀਆਂ ਟੀਮਾਂ ਦੇ ਮੈਚ ਹੈ ਜੀ।
ਕਿੰਨੀਆਂ ਟੀਮਾਂ ਆ ਰਹੀਆਂ?
ਕੱਲ੍ਹ ਨੂੰ ਤਕਰੀਬਨ ਹੈਗੀਆਂ 35, 32, 35 ਟੀਮਾਂ ਦੇ ਹੈਗੀਆਂ ਜੀ, ਟੀਮਾਂ ਹੈਗੀਆਂ।
ਠੀਕ ਹੈ, ਸ਼ੁਕਰੀਆ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਮੁੱਲਾਂਪੁਰ ਗਰੀਬਦਾਸ ਵਿਖੇ ਚੱਲ ਰਹੇ ਕਬੱਡੀ ਕੱਪ ਵਿੱਚ ਜਿੱਥੇ ਇਲਾਕਾ ਨਿਵਾਸੀਆਂ ਵੱਲੋਂ ਇਸ ਕਬੱਡੀ ਕੱਪ ਦਾ ਜੋ ਲਾਹਾ ਹੈ ਉਹ ਲਿਆ ਜਾ ਰਿਹਾ, ਇਸ ਟਾਈਮ ਆਨੰਦ ਉਠਾਇਆ ਜਾ ਰਿਹਾ। 2 ਦਿਨ ਤੋਂ ਲਗਾਤਾਰ ਇਹ ਕਬੱਡੀ ਕੱਪ ਹੋ ਰਿਹਾ। ਉੱਥੇ ਹੀ ਮੁੱਲਾਂਪੁਰ ਗਰੀਬਦਾਸ ਵਿਖੇ ਸਥਿਤ ਮਹਾਵੀਰ ਕੁਸ਼ਤੀ ਅਖਾੜੇ ਦੇ ਭਲਵਾਨਾਂ ਵੱਲੋਂ ਵੀ ਇਸ ਅਖਾੜੇ ਦੇ ਕੁਸ਼ਤੀ ਦੰਗਲ ਕਬੱਡੀ ਕੱਪ 'ਚ ਪਹੁੰਚ ਕੇ ਪੂਰਾ ਆਨੰਦ ਮਾਣਿਆ ਜਾ ਰਿਹਾ। ਨੂਰ, ਕਿਸ ਤਰ੍ਹਾਂ ਲੱਗਦਾ, ਕਿਆ ਵੱਖ ਕਿਆ ਲੱਗਦਾ ਕਬੱਡੀ ਤੇ ਯਾਰ ਕੁਸ਼ਤੀ ਦੇ ਵਿੱਚ?
ਕਬੱਡੀ ਫੁਰਤੀ ਦੀ ਆ, ਕੁਸ਼ਤੀ ਦਿਮਾਗ ਦੀ ਆ, ਹਰ ਚੀਜ਼ ਦੀ ਆ। ਕਬੱਡੀ ਆਪਣੀ ਜਗ੍ਹਾ ਵਧੀਆ, ਕੁਸ਼ਤੀ ਆਪਣੀ ਜਗ੍ਹਾ ਵਧੀਆ, ਦੋਨੋਂ ਆਪਣੀ ਆਪਣੀ ਜਗ੍ਹਾ ਵਾ। ਕਬੱਡੀ ਵਾਲਾ ਨਾ ਕੁਸ਼ਤੀ ਖੇਡ ਸਕਦਾ, ਨਾ ਕੁਸ਼ਤੀ ਵਾਲਾ ਕਬੱਡੀ ਖੇਡ ਸਕਦਾ, ਦੋਵੇਂ ਔਖੀਆਂ।
ਕੋਈ ਫਰਕ ਲੱਗਦਾ ਇਨਾਮਾਂ?
ਇਨਾਮਾਂ ਵਿੱਚ ਫਰਕ ਹੈ। ਇੱਥੇ ਭਲਵਾਨੀ ਦੇ ਵਿੱਚ ਜਿੱਦਾਂ ਹੋ ਗਿਆ ਵੀ ਇੱਕ ਜਣੇ ਦਾ ਜਿੱਦਾਂ ਲੱਖ ਹੈ, ਇੱਥੇ 1 ਲੱਖ ਰੁਪਏ ਟੀਮ ਦਾ ਹੋ ਜਾਂਦਾ।
ਟੀਮ ਦਾ ਹੋਣਾ।
ਹਾਂ, ਵਨ ਡੇ ਹੁੰਦਾ, ਉਹ 'ਚ ਇੱਕ ਜਣੇ ਦਾ ਹੁੰਦਾ। ਅਤੇ ਨਾਲੇ ਇੱਥੇ ਵੀ 30 ਮਿੰਟ ਦੀ ਕੁਸ਼ਤੀ ਸਾਰੀ ਟੀਮ ਨੇ ਖੇਡਣਾ 30 ਮਿੰਟ 'ਚ, ਕੁਸ਼ਤੀ ਇੱਕ ਬੰਦੇ ਨੇ ਖੇਡਣੀ ਹੈ 20 ਮਿੰਟਾਂ 'ਚ।
ਉਹ ਵੱਧ ਵੱਧ ਵੀ ਹੋ ਸਕਦਾ, ਘੱਟ ਵੱਧ ਵੀ ਹੋ ਸਕਦਾ।
ਵੱਧ ਵੀ ਹੋ ਸਕਦਾ, ਘੱਟ ਵੱਧ ਵੀ ਹੋ ਸਕਦਾ। ਇਹ ਕਰਕੇ ਫਰਕ ਤਾਂ ਬੜਾ ਦੋਵਾਂ ਚੀਜ਼ਾਂ 'ਚ।
ਖੇਡਾਂ ਨੂੰ ਲੈ ਕੇ ਸੁਨੇਹਾ ਕੀ ਦੇਣਾ ਚਾਹੋਗੇ?
ਖੇਡੋ, ਨਸ਼ਿਆਂ ਤੋਂ ਦੂਰ ਰਹੋ।
ਖੇਡਾਂ ਨੂੰ ਲੈ ਕੇ
ਖੇਡਾਂ 'ਚ ਜਾਓ, ਨਸ਼ਿਆਂ ਤੋਂ ਦੂਰ ਰਹੋ, ਸਰੀਰ ਤੰਦਰੁਸਤ ਕਰੋ। ਆਮ ਭਲਵਾਨ ਬੰਦਾ ਜਿਹੜਾ ਹੁੰਦਾ ਸਪੋਰਟਸਮੈਨ, ਆਮ ਬੰਦੇ ਨਾਲੋਂ ਉੱਦਾਂ ਹੀ ਤਕੜਾ ਹੁੰਦਾ ਦੋ ਗੁਣਾ।
ਕੋਈ ਵੀ ਖੇਡ ਹੋਵੇ, ਜੁੜਨਾ ਚਾਹੀਦਾ।
ਕੋਈ ਵੀ ਖੇਡ ਹੋਵੇ, ਸਪੋਰਟਸਮੈਨ ਬੰਦਾ ਤਗੜਾ ਹੀ ਹੁੰਦਾ, ਖੇਡਣਾ ਚਾਹੀਦਾ।
ਠੀਕ ਹੈ, ਸ਼ੁਕਰੀਆ। ਗੁਰਬਚਨ ਜੀ, ਕਿਸ ਤਰ੍ਹਾਂ ਦੇ ਹੋਣਗੇ ਕੱਲ ਦੇ ਮੁਕਾਬਲੇ, ਕਿੰਨੀਆਂ ਟੀਮਾਂ ਪਹੁੰਚ ਰਹੀਆਂ ਨੇ?
ਕੱਲ੍ਹ ਨੂੰ ਜੀ ਕਰੀਬ 25-30 ਦੇ ਕਰੀਬ ਆਪਣੀਆਂ ਟੀਮਾਂ ਐਂਟਰ ਹੋਈਆਂ ਨੇ ਅਤੇ ਆਪਣਾ ਵਧੀਆ ਚੋਟੀ ਦੇ ਪਲੇਅਰ ਪਹੁੰਚੇ ਜੀ।
ਠੀਕ ਹੈ। ਹਾਂ,
ਬਾਕੀ ਸਾਰਿਆਂ ਨੂੰ, ਦਰਸ਼ਕਾਂ ਨੂੰ, ਪ੍ਰਮੋਟਰਾਂ ਨੂੰ, ਸਪੋਰਟਰਾਂ ਨੂੰ, ਪਲੇਅਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਆਪਣਾ ਮੇਲੇ ਦੀਆਂ ਰੌਣਕਾਂ ਵਧਾਇਓ, ਵੱਧ ਤੋਂ ਵੱਧ ਆਇਓ।
ਕਿੰਨੇ ਕੁ 2 ਦਿਨ ਦੇ ਵਿੱਚ ਜੇ ਗੱਲ ਕੀਤੀ ਜਾਵੇ, ਕਿੰਨਾ ਕੁ ਰਿਸਪੌਂਸ ਮਿਲਿਆ ਪਬਲਿਕ ਦਾ, ਖਾਸ ਕਰ ਇਸ ਕਬੱਡੀ ਕੱਪ ਨੂੰ?
ਬਹੁਤ ਵਧੀਆ ਬਹੁਤ ਰਿਸਪੌਂਸ ਮਿਲਿਆ ਜੀ ਸਾਰਿਆਂ ਨੇ, ਮਤਲਬ ਸਾਰੇ ਪਲੇਅਰ ਖੁਸ਼ ਹੋ ਕੇ ਗਏ।
ਹਾਂ, ਠੀਕ ਹੈ।
ਹਾਂ ਜੀ, ਕੋਈ ਪਲੇਅਰ ਨਾਰਾਜ਼ ਨਹੀਂ।
ਤੇ ਲੜਕੀਆਂ, ਕੱਲ ਲੜਕੀਆਂ ਦੇ ਵੀ ਟੂਰਨਾਮੈਂਟ ਹੋਏ ਨੇ, ਜਿਵੇਂ ਪਹਿਲਾਂ ਕਿਹਾ ਜਾਂਦਾ ਸੀ ਸ਼ੋਅ ਮੈਚ ਹੁੰਦੇ ਸੀ ਜ਼ਿਆਦਾਤਰ ਤੁਹਾਡੇ।
ਹਾਂ ਜੀ, ਹਾਂ ਜੀ, ਉਹ ਵੀ ਬਹੁਤ ਵਧੀਆ ਉਪਰਾਲਾ ਹੈ ਜੀ। ਅਸੀਂ ਸਾਡੇ ਰਵੀ ਭਲਵਾਨ ਜੀ, ਗੋਲੂ ਭਲਵਾਨ ਜੀ, ਗੁਰਦਾਸ ਬਾਬਾ ਜੀ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕਰਿਆ ਕਿ ਕੁੜੀਆਂ ਦੀ ਟੀਮਾਂ ਨੂੰ ਮੌਕਾ ਦੇ।
ਹਾਂ ਹਾਂ,
ਨਹੀਂ ਅਸੀਂ ਵੀ ਖੇਡਦੇ ਹਾਂ, ਦੇਖਦੇ ਹਾਂ, ਸਿਰਫ ਸ਼ੋਅ ਮੈਚ ਹੁੰਦਾ ਤਾ, ਬਾਕੀ ਵਿਚਾਰੀਆਂ ਕੁੜੀਆਂ ਨੂੰ ਭਾਗ ਨਹੀਂ ਮਿਲਦਾ ਤਾ ਹਿੱਸਾ ਨਹੀਂ ਮਿਲਦਾ।
ਸ਼ੋਅ ਮੈਚ ਹੁੰਦੇ। ਹੁਣ ਕੱਲ ਨੂੰ ਲੱਗਣਗੀਆਂ ਰੌਣਕਾਂ ਫਿਰ ਤੋਂ।
ਹਾਂ ਜੀ, ਪੂਰੀਆਂ ਰੌਣਕਾਂ ਸਾਰਿਆਂ ਨੂੰ ਧੰਨਵਾਦ ਜੀ, ਆਏ ਜ਼ਰੂਰ ਪਹੁੰਚੋ।
ਸ਼ੁਕਰੀਆ ਜੀ।